ਹੁਣ ਤੁਸੀਂ ਵੀ ਸਾਵਧਾਨ ਹੋ ਜਾਓ, ਕਿਉਂਕਿ ਜੇਕਰ ਤੁਹਾਡੇ ਵੀ ਘਰ ਦੇ ਬਾਹਰ ਕੋਈ bike ਜਾਂ ਸਕੂਟਰ ਖੜਾ ਕੀਤਾ ਹੋਇਆ ਹੈ ਤਾਂ ਉਹਨਾਂ ਤੇ ਚੋਰਾਂ ਦੀ ਨਜ਼ਰ ਹੈ, ਕਿਉਂਕਿ ਚੋਰ ਹੁਣ ਗਲੀਆਂ ਚੋਂ ਲੰਘਦੇ ਵੜਦੇ ਵੀ ਇਹਨਾਂ bike ਤੇ ਸਕੂਟੀਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਇੱਕ ਅਜਿਹੀ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਚੋਰ ਇਦਾਂ ਹੀ ਗਲੀ ਦੇ ਵਿੱਚੋਂ ਲੰਘਦਾ ਹੋਇਆ ਇੱਕ bike ਨੂੰ ਚਾਬੀ ਲਾ ਲੈਂਦਾ ਹੈ ਤੇ ਉਹ ਵੀ ਹੈਰਾਨ ਰਹਿ ਜਾਂਦਾ ਹੈ ਜਦੋਂ ਚਾਬੀ ਪਹਿਲੀ ਵਾਰ 'ਚ ਹੀ ਲੱਗ ਜਾਂਦੀ ਹੈ ਤੇ ਫਿਰ ਬਿਨਾਂ ਦੇਰੀ ਕੀਤੇ ਪਲਾਂ ਦੇ ਵਿੱਚ ਉਸ bike ਨੂੰ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਕੋਲ ਖੜੇ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਵਾਰਦਾਤ ਕੈਦ ਹੋਈ ਹੈ। ਵੀਡੀਓ Faridkot ਦੀ ਦੱਸੀ ਜਾ ਰਹੀ ਹੈ, ਜਿੱਥੇ ਗਲੀ ਦੇ ਵਿੱਚ ਤੁਰਦਾ ਹੋਇਆ ਇਹ ਚੋਰ ਨਜ਼ਰ ਆਉਂਦਾ ਹੈ, ਜੋ ਕਿ ਗਲੀ ਚੋਂ ਲੰਘਦਿਆਂ ਕਿਸੇ ਆਮ ਵਿਅਕਤੀ ਦੀ ਤਰ੍ਹਾਂ ਹੀ ਲੱਗ ਰਿਹਾ ਹੈ, ਪਰ ਜਿਵੇਂ ਹੀ ਇੱਕ bike ਦੇ ਕੋਲ ਜਾਂਦਾ ਹੈ ਜੋ ਇੱਕ ਘਰ ਦੇ ਬਾਹਰ ਖੜੀ ਹੈ ਤਾਂ ਉਸ ਨੂੰ ਚਾਬੀ ਲਾ ਦਿੰਦਾ ਹੈ ਤੇ ਖੁਦ ਵੀ ਹੈਰਾਨ ਹੋ ਜਾਂਦਾ ਹੈ ਕਿ ਚਾਬੀ ਲੱਗ ਜਾਂਦੀ ਹੈ, ਉਹ ਵੀ ਪਹਿਲੀ ਵਾਰ 'ਚ, ਤੇ ਫਿਰ ਬਿਨਾਂ ਦੇਰੀ ਕੀਤੇ ਇੱਧਰ ਉੱਧਰ ਝਾਕ ਕੇ ਤੇ ਉਸ bike ਨੂੰ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਮਾਲਕ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਉਹ ਬਾਹਰ ਆਉਂਦਾ ਹੈ ਤੇ bike ਗਾਇਬ ਦੇਖਦਾ ਹੈ। ਫਿਰ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤੇ ਪਤਾ ਲੱਗਦਾ ਹੈ ਕਿ bike ਚੋਰੀ ਹੋਈ ਹੈ ਤੇ ਚੋਰ ਦੀ ਇਹ ਸਾਰੀ ਕਰਤੂਤ ਇਸ ਵੀਡੀਓ ਦੇ ਵਿੱਚ ਕੈਦ ਹੋ ਗਈ ਹੈ, ਜਿਸ ਵਿੱਚ ਇਹ ਚੋਰ ਬੜਾ ਹੀ ਸ਼ਾਤਰ ਨਜ਼ਰ ਆਇਆ ਹੈ। ਕੁਝ ਹੀ ਸਕਿੰਟਾਂ ਦੇ ਵਿੱਚ bike ਨੂੰ ਚੋਰੀ ਕਰਕੇ ਲੈ ਗਿਆ। ਵੱਡੀ ਗੱਲ ਇਹ ਹੈ ਕਿ ਇਹ ਚੋਰ ਜਿਹੜੇ ਨੇ ਗਲੀਆਂ ਦੇ ਵਿੱਚ ਬਿਲਕੁਲ ਕਿਸੇ ਆਮ ਵਿਅਕਤੀ ਦੀ ਤਰ੍ਹਾਂ ਹੀ ਤੁਰਦੇ ਫਿਰਦੇ ਨਜ਼ਰ ਆਉਂਦੇ ਨੇ ਤੇ ਜਿੱਥੇ ਚਾਬੀ ਲੱਗ ਗਈ ਉੱਥੋਂ ਹੀ bike, ਸਕੂਟੀ ਜੋ ਹੱਥ ਲੱਗਿਆ ਉਸ ਨੂੰ ਲੈ ਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਸੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਚੋਰ ਦੀ ਤਲਾਸ਼ ਕੀਤੀ ਜਾ ਰਹੀ ਹੈ।